ਅੱਜ ਜਿੱਦਾਂ ਹੀ ਦਿਨ ਚੜ੍ਹਦਾ ਹੈ, ਬਟਾਲਾ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਠੰਡੀ ਹਵਾ ਸ਼ੁਰੂ ਹੋ ਜਾਂਦੀ ਹੈ। ਇਸ ਦੇ ਨਾਲ ਹੀ ਜਿੱਦਾਂ ਹੀ ਠੰਡੀ ਹਵਾ ਸ਼ੁਰੂ ਹੋਈ ਤਾਂ ਬਰਸਾਤ ਵੀ ਸ਼ੁਰੂ ਹੋ ਗਈ। 40 ਡਿਗਰੀ ਤੋਂ ਵੱਧ ਸੀ ਤਾਪਮਾਨ। ਤਸਵੀਰ ਦੇਖ ਲਵੋ ਕਿ ਬਟਾਲਾ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਰਸਾਤ ਸ਼ੁਰੂ ਹੋਈ ਹੈ, ਜਿਸ ਕਰਕੇ ਆਮ ਜਨਜੀਵਨ ਸੁਖਾਲਾ ਹੋਏਗਾ, ਆਮ ਲੋਕ ਗਰਮੀ ਤੋਂ ਨਿਜਾਤ ਪਾਉਣਗੇ। 40 ਡਿਗਰੀ ਤੋਂ ਵੱਧ ਸੀ ਤਾਪਮਾਨ, ਜਿਹੜਾ ਹੁਣ ਯਕਦਮ ਘਟ ਗਿਆ ਹੈ, ਜਿੱਥੇ ਆਮ ਲੋਕ ਇਸ ਜੋ ਹੈ ਬਰਸਾਤ ਦਾ ਆਨੰਦ ਮਾਣ ਰਹੇ ਨੇ। ਕੁਝ ਲੋਕ ਦੋ ਪਹੀਆ ਵਾਹਨ ਤੇ ਆਪਣੇ ਘਰੋਂ ਨਿਕਲ ਕੇ ਬਰਸਾਤ ਦਾ ਆਨੰਦ ਮਾਣਦੇ ਪਏ ਆ, ਪਰ ਖਾਸ ਕਰਕੇ ਦੇਖਿਆ ਜਾਵੇ ਤਾਂ ਕਿਸਾਨੀ ਨੂੰ ਇਸ ਦਾ ਵੱਡਾ ਫਾਇਦਾ ਹੋਏਗਾ, ਕਿਉਂਕਿ ਆਮ ਲੋਕਾਂ ਨੇ ਝੋਨਾ ਲਾ ਲਿਆ ਹੈ, ਕਿਸਾਨਾਂ ਨੇ ਝੋਨਾ ਲਾ ਲਿਆ ਹੈ, ਹੁਣ ਬਰਸਾਤੀ ਪਾਣੀ ਦੀ ਜ਼ਰੂਰਤ ਸੀ। ਸੋ ਬਰਸਾਤ ਜਿਹੜੀ ਹੋਈ ਹੈ, ਕੁਦਰਤ ਮਿਹਰਬਾਨ ਹੋਈ ਹੈ ਔਰ ਇਸ ਦੇ ਨਾਲ ਨਾਲ ਜੋ ਖਾਸ ਕਰਕੇ ਦਿਹਾੜੀਦਾਰ ਲੋਕ ਨੇ, ਜਿਹੜੇ ਲੋਕ ਖੁੱਲੇ ਅਸਮਾਨ ਦੇ ਥੱਲੇ ਕੰਮ ਕਰਦੇ ਨੇ, ਗਰਮੀ ਦੇ ਵਿੱਚ ਉਹਨਾਂ ਨੂੰ ਕੰਮ ਕਰਨਾ ਔਖਾ ਹੋ ਜਾਂਦਾ ਹੈ। ਪਰ ਜਿਸ ਤਰੀਕੇ ਦੇ ਨਾਲ ਬਰਸਾਤ ਹੋ ਰਹੀ ਆ, ਉਸ ਤਰੀਕੇ ਦੇ ਨਾਲ ਅਗਰ ਇਹ ਬਰਸਾਤ ਲਗਾਤਾਰ ਹੋਈ ਤਾਂ ਮੌਸਮ ਜੋ ਹੈ ਉਹ ਠੰਡਾ ਹੋ ਜਾਏਗਾ ਔਰ ਪਾਰਾ ਯਕਦਮ ਘਟ ਰਿਹਾ ਹੈ। ਔਰ ਅਗਰ ਪਾਰਾ ਘਟਿਆ ਤਾਂ ਖੁੱਲੇ ਅਸਮਾਨ ਥੱਲੇ ਕੰਮ ਕਰਨ ਵਾਲੇ ਮਿਹਨਤਕਸ਼ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ, ਕਿਉਂਕਿ ਦਿਹਾੜੀ ਲਾਉਣੀ ਸੌਖੀ ਹੋ ਜਾਏਗੀ। ਜਿੱਥੇ ਗਰਮੀ ਜਿਹੜੀ ਸੀ ਉਹ ਲਗਾਤਾਰ ਵੱਧ ਰਹੀ ਸੀ, ਪਸੀਨੇ ਦੇ ਨਾਲ ਔਰ ਗਰਮੀ ਦੇ ਨਾਲ ਲੋਕਾਂ ਨੂੰ ਐਲਰਜੀ ਵਰਗੀਆਂ ਬਿਮਾਰੀਆਂ ਹੋ ਰਹੀਆਂ ਸੀ, ਪਰ ਇਸ ਬਰਸਾਤ ਦੇ ਨਾਲ ਜਿੱਥੇ ਲੋਕਾਂ ਦੀ ਸਿਹਤ ਤੰਦਰੁਸਤ ਹੋਏਗੀ, ਉੱਥੇ ਹੀ ਕਿਸਾਨੀ ਅਤੇ ਆਮ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ। ਅੱਜ ਜਿੱਦਾਂ ਹੀ ਦਿਨ ਚੜ੍ਹਦਾ ਹੈ, ਬਟਾਲਾ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਠੰਡੀ ਹਵਾ ਸ਼ੁਰੂ ਹੋ ਜਾਂਦੀ ਹੈ। ਇਸ ਦੇ ਨਾਲ ਹੀ ਜਿੱਦਾਂ ਹੀ ਠੰਡੀ ਹਵਾ ਸ਼ੁਰੂ ਹੋਈ ਤਾਂ ਬਰਸਾਤ ਵੀ ਸ਼ੁਰੂ ਹੋ ਗਈ। 40 ਡਿਗਰੀ ਤੋਂ ਵੱਧ ਸੀ ਤਾਪਮਾਨ। ਤਸਵੀਰ ਦੇਖ ਲਵੋ ਕਿ ਬਟਾਲਾ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਰਸਾਤ ਸ਼ੁਰੂ ਹੋਈ ਹੈ, ਜਿਸ ਕਰਕੇ ਆਮ ਜਨਜੀਵਨ ਸੁਖਾਲਾ ਹੋਏਗਾ, ਆਮ ਲੋਕ ਗਰਮੀ ਤੋਂ ਨਿਜਾਤ ਪਾਉਣਗੇ। 40 ਡਿਗਰੀ ਤੋਂ ਵੱਧ ਸੀ ਤਾਪਮਾਨ, ਜਿਹੜਾ ਹੁਣ ਯਕਦਮ ਘਟ ਗਿਆ ਹੈ, ਜਿੱਥੇ ਆਮ ਲੋਕ ਇਸ ਜੋ ਹੈ ਬਰਸਾਤ ਦਾ ਆਨੰਦ ਮਾਣ ਰਹੇ ਨੇ। ਕੁਝ ਲੋਕ ਦੋ ਪਹੀਆ ਵਾਹਨ ਤੇ ਆਪਣੇ ਘਰੋਂ ਨਿਕਲ ਕੇ ਬਰਸਾਤ ਦਾ ਆਨੰਦ ਮਾਣਦੇ ਪਏ ਆ, ਪਰ ਖਾਸ ਕਰਕੇ ਦੇਖਿਆ ਜਾਵੇ ਤਾਂ ਕਿਸਾਨੀ ਨੂੰ ਇਸ ਦਾ ਵੱਡਾ ਫਾਇਦਾ ਹੋਏਗਾ, ਕਿਉਂਕਿ ਆਮ ਲੋਕਾਂ ਨੇ ਝੋਨਾ ਲਾ ਲਿਆ ਹੈ, ਕਿਸਾਨਾਂ ਨੇ ਝੋਨਾ ਲਾ ਲਿਆ ਹੈ, ਹੁਣ ਬਰਸਾਤੀ ਪਾਣੀ ਦੀ ਜ਼ਰੂਰਤ ਸੀ। ਸੋ ਬਰਸਾਤ ਜਿਹੜੀ ਹੋਈ ਹੈ, ਕੁਦਰਤ ਮਿਹਰਬਾਨ ਹੋਈ ਹੈ ਔਰ ਇਸ ਦੇ ਨਾਲ ਨਾਲ ਜੋ ਖਾਸ ਕਰਕੇ ਦਿਹਾੜੀਦਾਰ ਲੋਕ ਨੇ, ਜਿਹੜੇ ਲੋਕ ਖੁੱਲੇ ਅਸਮਾਨ ਦੇ ਥੱਲੇ ਕੰਮ ਕਰਦੇ ਨੇ, ਗਰਮੀ ਦੇ ਵਿੱਚ ਉਹਨਾਂ ਨੂੰ ਕੰਮ ਕਰਨਾ ਔਖਾ ਹੋ ਜਾਂਦਾ ਹੈ। ਪਰ ਜਿਸ ਤਰੀਕੇ ਦੇ ਨਾਲ ਬਰਸਾਤ ਹੋ ਰਹੀ ਆ, ਉਸ ਤਰੀਕੇ ਦੇ ਨਾਲ ਅਗਰ ਇਹ ਬਰਸਾਤ ਲਗਾਤਾਰ ਹੋਈ ਤਾਂ ਮੌਸਮ ਜੋ ਹੈ ਉਹ ਠੰਡਾ ਹੋ ਜਾਏਗਾ ਔਰ ਪਾਰਾ ਯਕਦਮ ਘਟ ਰਿਹਾ ਹੈ। ਔਰ ਅਗਰ ਪਾਰਾ ਘਟਿਆ ਤਾਂ ਖੁੱਲੇ ਅਸਮਾਨ ਥੱਲੇ ਕੰਮ ਕਰਨ ਵਾਲੇ ਮਿਹਨਤਕਸ਼ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ, ਕਿਉਂਕਿ ਦਿਹਾੜੀ ਲਾਉਣੀ ਸੌਖੀ ਹੋ ਜਾਏਗੀ। ਜਿੱਥੇ ਗਰਮੀ ਜਿਹੜੀ ਸੀ ਉਹ ਲਗਾਤਾਰ ਵੱਧ ਰਹੀ ਸੀ, ਪਸੀਨੇ ਦੇ ਨਾਲ ਔਰ ਗਰਮੀ ਦੇ ਨਾਲ ਲੋਕਾਂ ਨੂੰ ਐਲਰਜੀ ਵਰਗੀਆਂ ਬਿਮਾਰੀਆਂ ਹੋ ਰਹੀਆਂ ਸੀ, ਪਰ ਇਸ ਬਰਸਾਤ ਦੇ ਨਾਲ ਜਿੱਥੇ ਲੋਕਾਂ ਦੀ ਸਿਹਤ ਤੰਦਰੁਸਤ ਹੋਏਗੀ, ਉੱਥੇ ਹੀ ਕਿਸਾਨੀ ਅਤੇ ਆਮ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, Batala.